ਇੱਥੇ 베ਲੀ ਕੱਢਣ ਦੇ ਲਈ ਮਸ਼ੀਨ ਲਗਾਈਆ ਮਸ਼ੀਨ ਜੋ 베ਲੀ ਕੱਢ ਰਹੀ ਆ ਉਹ 베ਲੀ ਇੱਕ ਸਾਈਡ ਤੋਂ ਕੱਟ ਕੇ ਦੂਜੀ ਸਾਈਡ ਫੇਰ ਚੋਏ ਦੇ ਵਿੱਚੇ ਛੁੱਟੀ ਜਾ ਰਹੀ ਆ ਸਭ ਤੋਂ ਪਹਿਲਾਂ ਤਾਂ ਇੱਥੇ ਨਲਾਇਕੀ ਸਰਕਾਰ ਦੀ ਇਹ ਦਿਖ ਰਹੀ ਆ ਪੁਲ ਦੇ ਉੱਤੇ ਕੋਈ ਰੇਲਿੰਗੇ ਨਹੀਂ ਹੈਗੀ ਵੱਡਾ ਹਾਦਸਾ ਹੋ ਸਕਦਾ ਏ ਬਾਕੀ ਜਿਹੜਾ ਆ ਚੀਜ਼ ਦੇਖ ਰਹੇ ਆ ਇਹ ਤਾਂ ਪਹਿਲੀ ਘੇਰੇ ਦੇਖਿਆ ਇੱਕਨ ਦਾ ਕੋਈ ਜ਼ਿੰਮੇਵਾਰ ਵੀ ਨਹੀਂ ਕਰਦਾ ਵੀ ਆਪਦੇ ਖਾਲ ਨੂੰ ਸਾਫ਼ ਕਰਦਾ ਹੋਵੇ ਵੀ ਮੂਰੇ ਜਾ ਕੇ ਕੱਖ ਛਿੜਦੇ ਹੋ ਤਾਂ ਆਪਾਂ ਨੂੰ ਪਤਾ ਆ ਵੀ ਉਰੋਂ ਨੰਗਾ ਤੇ ਅੱਗੇ ਜਾ ਕੇ ਫੇਰ ਫਾਜੂਗਾ ਤਾਂ ਸਤਿ ਸ੍ਰੀ ਅਕਾਲ ਜੀ ਅੱਜ ਅਸੀਂ ਵਿਧਾਨ ਸਭਾ ਹਲਕਾ ਨਾਬਾ ਦੇ ਪਿੰਡ ਚਾਸਬਾਲ ਤੋਂ ਜੋ ਰੋਡ ਸੁਧੇਵਾਲ ਨੂੰ ਜਾਂਦਾ ਉਸ ਦੇ ਉੱਪਰ ਮੌਜੂਦ ਆ ਚੋਏ ਦੇ ਵਿੱਚ ਪਾਣੀ ਆਉਣ ਦੇ ਕਾਰਨ ਵੱਡੀਆਂ ਦਿੱਕਤਾਂ ਨੇ ਜਿਹੜੀਆਂ ਆ ਰਹੀਆਂ ਨੇ ਜੋ ਚੋਏ ਦਾ ਪੋਲਾ ਇੱਥੇ ਜਦੋਂ ਸੁਧੇ ਵਾਲ ਨੂੰ ਜਾਂਦੇ ਆ ਉੱਥੇ ਰੇਲਿੰਗ ਨਹੀਂ ਹੈਗੀ ਤੁਸੀਂ ਦੇਖ ਰਹੇ ਹੋ ਤਸਵੀਰਾਂ ਰੇਲਿੰਗ ਨਹੀਂ ਹੈਗੀ ਬਹੁਤ ਸਾਰੀਆਂ ਦਿੱਕਤਾਂ ਨੇ ਇੱਥੇ 베ਲੀ ਕੱਢਣ ਦੇ ਲਈ ਮਸ਼ੀਨ ਲਗਾਈ ਆ ਮਸ਼ੀਨ ਜੋ 베ਲੀ ਕੱਢ ਰਹੀ ਆ ਉਹ 베ਲੀ ਇੱਕ ਸਾਈਡ ਤੋਂ ਕੱਢ ਕੇ ਦੂਜੀ ਸਾਈਡ ਫੇਰ ਚੋਏ ਦੇ ਵਿੱਚੇ ਛੁੱਟੀ ਜਾ ਰਹੀ ਆ ਤਾਂ ਕਿ ਇੱਥੋਂ ਤਾਂ ਕੱਢ ਦਿੱਤੀ ਜਾਵੇ ਅੱਗੇ ਜਾ ਕੇ ਫੇਰ ਕੋਈ ਨਾ ਕੋਈ ਇਹ ਰੋਕ ਲੱਗ ਜਾਏ ਕਿਤੇ ਬੰਨ ਲੱਗ ਜਾਏ ਦਿਕਤਾਂ ਆਉਣ ਬੜੀਆਂ ਦਿੱਕਤਾਂ ਆ ਰਹੀਆਂ ਨੇ ਵੀਰ ਨੇ ਇੱਥੇ ਖੜੇ ਨੇ ਗੱਲ ਕਰਦੇ ਆ ਕਿਸ ਤਰ੍ਹਾਂ ਦੇਖਦੇ ਨੇ ਸਿਸਟਮ ਨੂੰ ਕਿਉਂਕਿ ਸਰਕਾਰ ਦਾਬੇ ਬڑے ਕਰ ਰਹੀ ਆ ਹਾਂਜੀ ਵੀਰ ਜੀ ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਆ ਵੈਰੂ ਜੀ ਕਾ ਖਾਲਸਾ ਸਾਹਿਬ ਵੈਰੂ ਜੀ ਫਤਿਹ ਜੀ ਕੀ ਨਾਮ ਆ ਜੀ ਇੰਦਰਜੀਤ ਸਿੰਘ ਆ ਜੀ ਇੰਦਰਜੀਤ ਸਿੰਘ ਜੀ ਕਿਸ ਤਰ੍ਹਾਂ ਦੇਖ ਰਹੇ ਹੋ ਸਭ ਤੋਂ ਪਹਿਲਾਂ ਤਾਂ ਇੱਥੇ ਨਲਾਇਕੀ ਸਰਕਾਰ ਦੀ ਇਹ ਦਿਖ ਰਹੀ ਆ ਪੁਲ ਦੇ ਉੱਤੇ ਕੋਈ ਰੇਲਿੰਗੇ ਨਹੀਂ ਹੈਗੀ ਵੱਡਾ ਹਾਦਸਾ ਹੋ ਸਕਦਾ ਜੀ ਕੋਈ ਵੀ ਡਿੱਗ ਸਕਦਾ ਜੀ ਵਿੱਚ ਜਿਵੇਂ ਹੁਣ ਚਲੋ ਜਿਹੜੇ ਬੰਦੇ ਨੇ ਲਵੇ ਵਾਲਿਆਂ ਨੂੰ ਤਾਂ ਪਤਾ ਹੈ ਜਿਵੇਂ ਕੋਈ ਦੂਰ ਵਾਲਾ ਬੰਦਾ ਜਿਹਨੂੰ ਨਹੀਂ ਪਤਾ ਜਾਦੇ ਪਾਣੀ 'ਚ ਡਿੱਗ ਵੀ ਸਕਦੀ ਆ ਜੀ ਗੱਡੀ ਵੀ ਮੋਟਰਸਾਈਕਲ ਵੀ ਕੁਝ ਵੀ ਹੋ ਸਕਦਾ ਜੀ ਹੈ ਤਾਂ ਗਲਤ ਗੱਲ ਹੈ ਜੀ ਬਾਕੀ ਜਿਹੜਾ ਆ ਚੀਜ਼ ਦੇਖ ਰਹੇ ਆ ਇਹ ਤਾਂ ਪਹਿਲੀ ਘੇਰੇ ਦੇਖਿਆ ਇੱਕਨ ਦਾ ਕੋਈ ਜ਼ਿੰਮੇਵਾਰ ਵੀ ਨਹੀਂ ਕਰਦਾ ਵੀ ਆਪਦੇ ਖਾਲ ਨੂੰ ਸਾਫ਼ ਕਰਦਾ ਹੋਵੇ ਵੀ ਮੂਰੇ ਜਾ ਕੇ ਕੱਕ ਛਿੜਦੇ ਉਹ ਤਾਂ ਆਪਾਂ ਨੂੰ ਪਤਾ ਹੈ ਵੀ ਉਰੋਂ ਨੰਗਾ ਤੇ ਅੱਗੇ ਜਾ ਕੇ ਫੇਰ ਫਾਜੂਗਾ ਤਾਂ ਬਾਈ ਇੱਥੋਂ ਕੱਢ ਰਹੇ ਨੇ ਇਧਰਲੀ ਸਾਈਡ ਫੇਰ ਉਹਦੇ ਵਿੱਚੇ ਸਿੱਟ ਦਿੰਦੇ ਨੇ ਇਧਰਲਾ ਤਾਂ ਕੱਢ ਰਹੇ ਨੇ ਕੀ ਗੱਲ ਗਾਹਾਂ ਫਸ ਕੇ ਫੇਰ ਵੀ ਤਾਂ ਉਰੀ ਭਰ ਕੇ ਪਾਣੀ ਹਾਂ ਜੀ ਹਾਂ ਹਾਂ ਪਾਣੀ ਤਾਂ ਖੇਤਾਂ 'ਚ ਆਊਗਾ ਜੇ ਹੁਣੇ ਕੱਢਣੇ ਲੱਗੇ ਨੇ ਜੀ ਕਿਸੇ ਤਰੀਕੇ ਨਾਲ ਇਹਨੂੰ ਚੱਕ ਕੇ ਮੰਨ ਕਿਸੇ ਪਾਸੇ ਹੋਰ ਸਿੱਟਿਆ ਜਾਵੇ ਜਿਹੜਾ ਮਨ ਮੂਰੇ ਦਿੱਕਤ ਨਾ ਆਵੇ ਦੁਬਾਰੇ ਠੀਕ ਆ ਜੀ ਵੀ ਇਹ ਸਾਨੂੰ ਆਪਾਂ ਨੂੰ ਦੇਖਣ ਵਾਲੇ ਨੂੰ ਹਰੇਕ ਨੂੰ ਆਪਾਂ ਕਿੰਨੇ ਬੰਦੇ ਰੋਂ ਨੰਗੇ ਨੇ ਸਾਰੀ ਇਹੀ ਗੱਲਾਂ ਕਰਦੇ ਜਾਂਦੇ ਨੇ ਕਹਿੰਦੇ ਇਹਦਾ ਕੀ ਫਾਇਦਾ ਸਫਾਈ ਦਾ ਹੁਣ ਬਾਕੀ ਤੁਸੀਂ ਤੁਹਾਨੂੰ ਪਤਾ ਹੀ ਆ ਦੇਖ ਲਓ ਵੀ ਕੀ ਹੋ ਰਿਹਾ ਇਧਰੋਂ ਚੱਕੀਆਂ ਦੇ ਕੇ ਇਹ ਗੱਲ ਸਹੀ ਆ ਵੀਡੀਓ ਬਣਾਉਣ ਦੇ ਲਈ ਤਾਂ ਉਰੇ ਸਾਰੇ ਸਾਡੇ ਜਿਹੜੇ ਇਹਨਾਂ ਦੇ ਵਰਕਰ ਨੇ ਉਹ ਪਹੁੰਚ ਜਾਂਦੇ ਨੇ ਕਿ ਸਫਾਈ ਕਰ ਰਹੇ ਆ ਪਰ ਇਹ ਵੀ ਦੱਸਣਗੇ ਇਧਰੋਂ ਕੱਢ ਕੇ ਇਧਰ ਵੀ ਸਿੱਟਦੇ ਆ ਨਾ ਬੋਲਦਾ ਨਹੀਂ ਨਾ ਨਾ ਇਹਦਾ ਕੋਈ ਠੀਕ ਨਹੀਂ ਹੈਗਾ ਜੀ ਇਹ ਵਧੀਆ ਗੱਲ ਨਹੀਂ ਹੈਗੀ ਹਨਾ ਇਹਦੇ ਨਾਲ ਉਹਦਾ ਨਾਂ ਐ ਕਰਨ ਫਿਰ ਕੁਝ ਨਹੀਂ ਹੁੰਦਾ ਜਿਹੜਾ ਮਾਗਰ ਡੁੱਬਦਾ ਡੁੱਬੀ ਆਣ ਦੋ ਹਾਂ ਇਹਦਾ ਉਰੋਂ ਆਪਾਂ ਬਚਾ ਲਾਂਗੇ ਗਾਹਾਂ ਜਾ ਕੇ ਕੋਈ ਡੁੱਬ ਜੂਗਾ ਹਾਂ ਅਸਲ ਵਿੱਚ ਜਿੰਨਾ ਟਾਈਮ ਹੈ ਨਾ ਸਹੀ ਤਰੀਕੇ ਨਾਲ ਸਫਾਈ ਨਹੀਂ ਹੁੰਦੀ ਉਹਨੂੰ ਆਪਾਂ ਸਫਾਈ ਨਹੀਂ ਉਹਨਾਂ ਟਾਈਮ ਵੀ ਰਹਿ ਮੰਨ ਸਕਦੇ ਜਿੰਨਾ ਟਾਈਮ ਇਸ ਤਰ੍ਹਾਂ ਦੇਖਦੇ ਹਾਂ ਸਰਕਾਰ ਦੀਆਂ ਨੀਤੀਆਂ ਨੂੰ ਚਲੋ ਸਰਕਾਰ ਤਾਂ ਵੀਰੇ ਆਏ ਆ ਜਿਵੇਂ ਹੁਣ ਜਿਹੜੀ ਪਾਰਟੀ ਵਾਲੇ ਬੰਦੇ ਨੇ ਉਹ ਕਿਸੇ ਨੂੰ ਕੋਈ ਮਾੜਾ ਨਹੀਂ ਕਹਿੰਦਾ ਹੈਗਾ ਹਨਾ ਚਾਹੇ ਜੰਮੇ ਮਰਜੀ ਲਾ ਲੋ ਆਪਾਂ ਵੀ ਠੀਕ ਆ ਜੇ ਸਰਕਾਰ ਸਾਫ ਕਰਾ ਰਹੀ ਆ ਫਿਰ ਸਹੀ ਢੰਗ ਤਰੀਕੇ ਨਾਲ ਸਾਫ ਕਰਾਵੇ ਠੀਕ ਆ ਜਿਵੇਂ ਹੁਣ ਕੱਢ ਰਹੇ ਨੇ ਵਧੀਆ ਗੱਲ ਆ ਬਿਪਾਰੇ ਨੂੰ ਚੱਕੋ ਤਾਂ ਸਹੀ ਹੋਰ ਨਾਲ ਦੀ ਨਾਲ ਚੱਕ ਕੇ ਕਿਸੇ ਪਾਸੇ ਹੋਰ ਸਿੱਟਿਆ ਜਾਵੇ ਵੀ ਇਹ ਤਾਂ ਉਰੋਂ ਨਘਾਤਾ ਆਪਾਂ ਨੇ ਇੱਕ ਚੀਜ਼ ਆਪਾਂ ਦਿਖਾ ਰਹੇ ਹਾਂ ਵੀ ਉਰੋਂ ਨਹੀਂ ਭਾਈ ਪਾਣੀ ਹੈਗਾ ਲੋਕਾਂ ਨੂੰ ਦਿਖਾਉਣ ਨੂੰ ਗਾਹਾਂ ਵੀ ਤਾਂ ਪੁੱਲ ਹੋਣਗੇ ਉੱਥੇ ਜਾ ਕੇ ਫੇਰ ਇੱਕ ਨੇ ਇਹੀ ਕੁਸ਼ ਹੋਊਗਾ ਹਾਂ ਗਾਹਾਂ ਫਾਜੂਗਾ ਸੋ ਪੱਟੇ ਸਵਾਲ ਨੇ ਜੀ ਭਾਈ ਕਿਹਦੇ ਵੱਲੋਂ ਲਗਾਈ ਗਈ ਹੈ ਇਹ ਮਸ਼ੀਨ ਤੁਸੀਂ ਉੱਥੇ ਤੁਸੀਂ ਉਹ ਖੜੇ ਸੀ ਪਹਿਲਾਂ ਕਿਹਦੇ ਵੱਲੋਂ ਆ ਮਸ਼ੀਨ ਪਤਾ ਨਹੀਂ ਤੁਹਾਨੂੰ ਤੁਸੀਂ ਰੋਕ ਰਹੇ ਸੀ ਵੀ ਰੁਕ ਜਾਓ ਸਾਨੂੰ ਵੀ ਹੱਥ ਮਾਰਿਆ ਤੁਸੀਂ ਮਸ਼ੀਨ ਕਿਹਨਾਂ ਵੱਲੋਂ ਲਗਾਈ ਗਈ ਹੈ ਇਹ ਸਫਾਈ ਕਰਨ ਨੂੰ ਕਾਦੇ ਵਸੋ ਸਫਾਈ ਕਰਨ ਨੂੰ ਮਸ਼ੀਨ ਕਿਹਦੇ ਵੱਲੋਂ ਲਗਾਈ ਗਈ ਆ ਸਫਾਈ ਕਰਨ ਵਾਸਤੇ ਕਿੱਥੇੋਂ ਤੁਸੀਂ ਰਹਿਣ ਵਾਲੇ ਆ ਕਿੱਥੇ ਦਾ ਕੰਮ ਕਰਦਾ ਊੜੀ ਮੈਂ ਪੂਰੀ ਕੰਮ ਕਰਦਾ ਨਹੀਂ ਤੁਸੀਂ ਰੋਕ ਰਹੇ ਤੇ ਨਾ ਵੀ ਮਜ਼ਰੂਕ ਜੋ ਮਸ਼ੀਨ ਉਹ ਮੈਨੂੰ ਦਿਖ ਰਿਹਾ ਮਛੀ ਮਛੀ ਤਾਂ ਮੈਨੂੰ ਦਿਖ ਰਿਹਾ ਮਛੀ ਜੀ ਬਸ ਮਸ਼ੀਨ ਦਾ ਕੰਮ ਦੇਖਦਾ ਹੈ ਮਛੀ ਮੱਛੀ ਮੱਛੀ ਦੇਖਦਾ ਵੀ ਠੀਕ ਹੈ ਸੋ ਤੁਹਾਨੂੰ ਦਿਖਾ ਰਿਹਾ ਤਸਵੀਰਾਂ ਸਫਾਈ ਕੀਤੀ ਜਾ ਰਹੀ ਆ ਇੱਕ ਸਾਈਡ ਤੋਂ ਕੱਢ ਕੇ ਦੂਜੀ ਸਾਈਡ 에 ਸਿੱਟਿਆ ਜਾ ਰਿਹਾ ਹੈ ਵੀਡੀਓ ਬਾਈ ਨਾਲ ਜ਼ਰੂਰ ਗੱਲ ਕਰਾਂਗੇ ਜਿਹੜੇ ਸਫਾਈ ਕਰ ਰਹੇ ਨੇ ਸੋ ਵੱਡੀ ਨਕਾਮੀ ਦੇਖਣ ਨੂੰ ਮਿਲ ਰਹੀ ਆ ਇੱਕ ਸਾਈਡ ਤੋਂ ਕੱਢ ਕੇ ਦੂਜੀ ਸਾਈਡ ਵਿੱਚੇ ਸਿੱਟਿਆ ਜਾ ਰਿਹਾ ਏ ਸੋ ਅੱਗੇ ਜਾ ਕੇ ਉਹ ਕਿਤਨਾ ਕਿਤੇ ਫਸੂ ਇਹ ਤਾਂ ਕੱਲਾ ਕੱਲਾ ਆਉਂਦਾ ਏ ਉਹ ਇਕੱਠਾ ਜਿਹੜਾ ਸਿੱਟਿਆ ਗਿਆ ਏ ਬਾਈ ਕੀਦੇ ਵੱਲੋਂ ਲਗਾਈ ਗਈ ਆ ਪੂਰੇ ਅੱਜੋ ਸੋ ਕੱਢਿਆ ਜਾ ਰਿਹਾ ਏ ਬੈਲੀ ਕੱਢੀ ਜਾ ਰਹੀ ਹੈ ਇਹਦੇ ਵਿੱਚੋਂ ਇਹਨਾਂ ਵੱਲੋਂ ਲਗਾਈ ਗਈ ਹੈ ਸਰਪੰਚ ਨੇ ਲਾਈ ਆ ਸਰਪੰਚ ਨੇ ਜੀ ਕਿਹੜੇ ਨੇ ਜੀ ਆਪਣੇ ਔਰੇ ਵਾਲਾ ਝਾਸ ਵਾਲਾ ਵਾਲਾ ਜੀ ਝਾਸ ਵਾਲਾ ਕੀ ਨਾਮ ਆ ਸਰਪੰਚ ਦਾ ਨਾਮ ਤਾਂ ਮੈਂ ਜਾਣਦਾ ਨਹੀਂ ਹੈਗਾ ਜੀ ਵੀਰੇ ਇੱਧਰੋਂ ਤਾਂ ਕੱਟ ਰਹੇ ਹੋ ਇੱਧਰ ਫੇਰ ਪਿੱਛੇ ਸਿੱਟ ਰਹੇ ਹੋ ਅੱਗੇ ਵੀ ਤਾਂ ਜਾ ਕੇ ਕਿਤੇ ਫਸੂ ਹੁਣ ਜਗ੍ਹਾ ਨਹੀਂ ਹੈਗੀ ਉਹਦੇ ਸਿੱਟਣ ਨੂੰ ਰੱਖਣ ਨੂੰ ਨਹੀਂ ਫੇਰ ਇਹ ਕੱਟਣ ਦਾ ਕੀ ਫਾਇਦਾ ਅਗਲਿਆਂ ਨੂੰ ਡੋਪਣਾ ਉਹ ਤਾਂ ਉਰੇ ਵੀ ਹਾਲਾਤ ਖਰਾਬ ਹੋਣਗੇ ਬਾਈ ਕੀ ਨਾਮ ਆ ਫਰੈਂਸੀ ਇਤਰੋਂ ਕੱਟੀ ਜਾ ਰਹੇ ਹਾਂ ਉੱਤਰ ਫੇਰ ਪਿੱਛੇ ਸਿੱਟੀ ਜਾ ਰਹੇ ਹਾਂ ਇਹ ਕੀ ਕਾਰਨਾ ਅੱਗੇ ਨਹੀਂ ਫਸੂ ਕਿਤੇ ਫਸੂਗੀ ਫਿਰ ਇਹ ਕਿਦਾਂ ਕੀ ਸਿਸਟਮ ਆ ਸਾਰਾ ਵਸ ਕਮਾਸ ਕਰਾ ਰਹੇ ਨੇ ਹੁਣ ਕਹਿੰਦੇ ਇੱਧਰ ਲਾ ਦੋ ਉੱਧਰ ਲਾ ਦੋ ਨਹੀਂ ਤੁਸੀਂ ਐਸੋ ਸਾਡੇ ਕੋਲ ਵੀਡੀਓ ਬਣੀ ਵੀ ਆ ਇਤਰੋਂ ਕੱਢ ਕੇ ਜਿਹੜਾ ਢੇਰ ਲਾਇਆ ਉੱਤਰਲੀ ਸਾਈਡ ਫੇਰ ਸੜਤਾ ਇਹ ਸਫਾਈ ਕਰਨ ਦਾ ਤਾਂ ਕੋਈ ਫਾਇਦਾ ਨਹੀਂ ਕਿਹਦੇ ਵੱਲੋਂ ਲਗਾਈ ਗਈ ਹੈ ਮਸ਼ੀਨਾਂ ਮਾਏ ਨਹੀਂ ਪਤਾ ਜੀ ਕਹਦੇ ਵੱਲ ਲਵਾਈ ਗਈ ਹੈ ਮਾਲਕ ਨੂੰ ਆਪਾਂ ਨਹੀਂ ਫਿਰ ਜੇ ਪਤਾ ਨਹੀਂ ਬਾਈ ਇਹ ਤਾਂ ਸਫਾਈ ਕਰਨ ਦਾ ਅਗਲਿਆਂ ਨੂੰ ਦਿੱਕਤ ਆਊਗੀ ਫਿਰ ਅੱਗੇ ਵੀ ਉਹ ਅੱਗੇ ਸਿੱਟ ਦੇਣਗੇ ਇਹ ਸਿਸਟਮ ਨੂੰ ਕਿਸ ਤਰ੍ਹਾਂ ਦੇਖਦੇ ਹੋ ਹੈ ਨਾ ਠੀਕ ਆ ਨਾ ਗਲਤ ਆ ਜੀ ਹੁਣ ਨਹੀਂ ਫਿਰ ਉੱਤਰ ਕਿਉਂ ਸਿੱਟ ਰਹੇ ਹੋ ਬਾਈ ਉਹ ਤਾਂ ਪਤਾ ਅੱਗੇ ਫਸੂ ਕਿਤੇ ਜਾ ਕੇ ਪਤਾ ਤਾਂ ਤੁਹਾਨੂੰ ਵੀ ਪਤਾ ਹੈ ਹਾਂ ਇਹ ਤਾਂ ਫਸੂਗੇ ਤੇ ਬਈ ਅੱਗੇ ਕੰਮ ਵੀ ਆਪਣਾ ਉਹਨੂੰ ਆਪਾਂ ਨੂੰ ਇਹ ਮਿਲ ਜੂ ਉੱਥੇ ਵੀ ਘੰਟਿਆਂ ਤੇ ਬਣ ਜੂ ਕੰਮ ਨਹੀਂ ਆਪਾਂ ਨੂੰ ਨਹੀਂ ਆਪਾਂ ਨੂੰ ਫਾਇਦਾ ਨਹੀਂ ਹੈਗਾ ਜੀ ਹਾਂ ਨਾ ਆਪਨ ਕੋਈ ਅੱਛਾ ਹੁਣ ਫਿਰ ਹੁਣ ਇਹ ਵੀ ਵਿੱਚੇ ਜਾਊ ਇਹਦੇ ਨਾ ਸਾਈਡ ਤੇ ਲਾਵਾਂਗੇ ਪਹਿਲਾਂ ਵਾਲੇ ਕੋ ਦੋ ਵਾਰ ਤਾਂ ਵਿੱਚ ਸਿੱਟੀ ਦੋ ਵਾਰੀ ਹੁਣ ਲੱਗ ਗਈ ਹੁਣ ਹੈ ਨਹੀਂ ਜੀ ਜਗ੍ਹਾ ਹੀ ਹੁਣ ਉਹ ਦੇਖ ਰਿਹਾ ਗੱਡੀ ਕੋਲੇ ਲਾਵਾਂਗੇ ਜੀ ਠੀਕ ਹੈ ਉਹ ਕਹਿੰਦੇ ਜਗ੍ਹਾ ਨਹੀਂ ਸੀ ਤਾਂ ਵਿੱਚ ਸਿੱਟਣੀ ਪੈਗੀ ਪਰ ਅੱਗੇ ਆ ਕੇ ਇਹ ਜ਼ਰੂਰ ਦਿੱਕਤਾਂ ਦਾਊਗੀ ਸੋ ਇੱਕ ਸਾਈਡ ਤੋਂ ਕੱਢ ਕੇ ਵਿੱਚੇ ਸਿੱਟੀ ਜਾ ਰਹੀ ਆ ਦੂਜੀ ਸਾਈਡ ਫੇਰ ਵਿੱਚ ਸਿੱਟ ਦਿੰਦੇ ਨੇ ਸੋ ਇਹ ਹਾਲਾਤ ਨੇ ਜੀ ਇੱਥੇ ਕੋਈ ਰੇਲਿੰਗ ਨਹੀਂ ਹੈਗੀ ਕੋਈ ਸਿਸਟਮ ਨਹੀਂ ਹੈਗਾ ਵੱਡਾ ਹਾਦਸਾ ਹੈ ਜਿਹੜਾ ਕਿਸੇ ਵੀ ਟਾਈਮ ਵਾਪਰ ਸਕਦਾ ਏ ਜੇ ਪਾਣੀ ਉੱਪਰ ਦੀ ਚੱਲਦਾ ਇਹ ਤਾਂ ਇੱਥੋਂ ਦੀ ਲੰਘਣ ਵਾਲਿਆਂ ਨੂੰ ਪਤਾ ਹੀ ਨਹੀਂ ਲੱਗਣਾ ਕਿ ਸੜਕ ਕਿੱਥੇ ਆ ਤੇ ਜਿਹੜਾ ਚੋਆ ਏ ਉਹ ਕਿੱਥੇ ਆ ਵੱਡੇ ਸਵਾਲ ਨੇ ਜਿਹੜੇ ਪ੍ਰਸ਼ਾਸਨ ਤੇ ਖੜੇ ਹੁੰਦੇ ਨੇ ਕਦੋਂ ਇੱਥੇ ਰੇਲਿੰਗ ਲੱਗਦੀ ਆ ਕਦੋਂ ਇਹ ਪੋਲਾ ਜਿਹੜਾ ਉੱਚਾ ਚੱਕਿਆ ਜਾਂਦਾ ਏ ਇਹ ਤਾਂ ਟਾਈਮ ਦੱਸੂਗਾ ਫਿਲਹਾਲ